ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ। ਸ਼ੂਗਰ ਦੀ ਬਿਮਾਰੀ ਦਾ ਇਲਾਜ ਸੌ ਪਰਸੈਂਟ ਸੰਭਵ ਹੈ ਅਤੇ ਮੈਂ ਖੁਦ ਦੋ ਸਾਲ ਤੋਂ ਕੋਈ ਵੀ ਦਵਾਈ ਨਹੀਂ ਖਾ ਰਿਹਾ ਅਤੇ ਸ਼ੂਗਰ ਵੀ ਮੇਰੀ ਬਿਲਕੁਲ ਠੀਕ ਹੈ ਅਤੇ H B A one C the test ਵੀ ਮੇਰਾ ਪੰਜ ਪੁਆਇੰਟ ਸੈਂਤੀ ਹੈ। ਠੀਕ ਹੈ ਜੀ। ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਜੇਕਰ ਕਿਸੇ ਨੂੰ ਸ਼ੂਗਰ ਦੀ ਬਿਮਾਰੀ ਹੈ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਪੱਤਰਕਾਰ ਤਰਨਜੀਤ ਸਿੰਘ ਬੈਂਸ, ਬਲਾਕ nurpurbedi, ਤਹਿਸੀਲ ਸ਼੍ਰੀ ਅਨੰਦਪੁਰ ਸਾਹਿਬ, ਡਿਸਟ੍ਰਿਕਟ ਰੋਪੜ। ਫੋਨ ਨੰਬਰ ਮੇਰਾ ਹੈਗਾ ਜੀ ਚੁਰਾਨਵੇਂ ਛੇ ਸੌ ਅਠੱਤੀ ਪੱਚੀ ਇੱਕ ਸੌ ਤੇਈ। ਧੰਨਵਾਦ ਜੀ ਸਾਰਿਆਂ ਦਾ।